ਤਾਂ ਕਾਂਗਰਸ ਦਿਹਾਤੀ ਨੇ ਸਾਬਕਾ ਸਾਂਸਦ ਸ਼ਵੇਤ ਮਲਿਕ ਦੇ ਘਰ ਤੱਕ ਪ੍ਰਦਰਸ਼ਨ ਕਰਨ ਜਾਣਾ ਸੀ, ਪਰ ਪੁਲਿਸ ਨੇ ਉਹਨਾਂ ਨੂੰ ਇੱਥੇ ਹੀ ਚੌਂਕ 'ਚ ਰੋਕ ਲਿਆ ਹੈ, ਕਿਉਂਕਿ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਕਿ ਉਹ ਪੈਦਾ ਹੋ ਸਕਦੀ ਹੈ, ਜਿਹਦੇ ਧਿਆਨ ਵਿੱਚ ਰੱਖਦੇ ਹੋਇਆਂ ਪੁਲਿਸ ਅਧਿਕਾਰੀਆਂ ਨੇ ਇਹਨਾਂ ਨੂੰ ਇੱਥੋਂ ਤੱਕ ਨਹੀਂ ਅਲਾਉ ਕੀਤਾ। ਤੇ ਇੱਥੇ ਹੁਣ ਕਾਂਗਰਸੀਆਂ ਨੇ ਦਰੀਆਂ ਵਿਛਾ ਲਈਆਂ ਨੇ, ਕਿਉਂਕਿ ਕੁਝ ਹੀ ਦੂਰੀ ਤੇ ਸਾਂਸਦ ਸ਼ਵੇਤ ਮਲਿਕ ਦਾ ਘਰ ਹੈ। ਤੁਹਾਨੂੰ ਉਹ ਵੀ ਦਿਖਾ ਦਿੰਦੇ ਹਾਂ, ਕਿਉਂਕਿ ਬੈਰੀਕੇਡਿੰਗ ਕੀਤੀ ਗਈ ਹੈ ਪੁਲਿਸ ਵੱਲੋਂ ਔਰ ਪੁਲਿਸ ਵੱਲੋਂ ਇਹਤਿਆਤ ਦੇ ਤੌਰ ਤੇ ਕਾਂਗਰਸੀਆਂ ਨੂੰ ਇਸੇ ਚੌਂਕ ਵਿੱਚ ਰੋਕਿਆ ਗਿਆ। ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਤੋਂ ਨਿਪਟਣ ਵਾਸਤੇ ਇੱਥੇ ਏਡੀਸੀਪੀ ਲੈਵਲ ਦੇ ਦੋ ਅਧਿਕਾਰੀ ਤੇ ਨਾਲ ਨਾਲ ਪੁਲਿਸ ਫੋਰਸ ਜਿਹੜੀ ਕਿ ਉਹ ਤੈਨਾਤ ਕੀਤੀ ਗਈ ਹੈ। ਤਾਂ ਤੁਸੀਂ ਦੇਖ ਸਕਦੇ ਹੋ, ਇਹ ਬੈਰੀਕੇਡਿੰਗ ਕੀਤੀ ਗਈ ਹੈ ਜਿਹੜੀ ਕਿ ਸ਼ਵੇਤ ਮਲਿਕ ਦੇ ਘਰ ਨੂੰ ਜਾਂਦੀ ਹੈ। ਕੁਛ ਹੀ ਦੂਰੀ ਤੇ ਸ਼ਵੇਤ ਮਲਿਕ ਦਾ ਘਰ ਹੈ, ਜਿੱਥੋਂ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਇਹ ਬਿਲਕੁਲ ਸ਼ਵੇਤ ਮਲਿਕ ਦਾ ਘਰ ਹੈ, ਜਿੱਥੋਂ ਦਾ ਘਿਰਾਓ ਕਰਨ ਵਾਸਤੇ ਕਾਂਗਰਸੀ ਦਿਹਾਤੀ ਦਫ਼ਤਰ ਤੋਂ ਤੁਰੇ ਸੀਗੇ, ਪਰ ਪੁਲਿਸ ਵੱਲੋਂ ਸਰਕਟ ਹਾਊਸ ਚੌਂਕ ਵਿੱਚ ਵੀ ਉਹਨਾਂ ਨੂੰ ਰੋਕਿਆ ਗਿਆ। ਤਾਂ ਜ਼ਿਲ੍ਹਾ ਕਾਂਗਰਸ ਕਮੇਟੀ ਦਿਹਾਤੀ ਦੇ ਸਾਬਕਾ ਪ੍ਰਧਾਨ ਭਗਵੰਤਪਾਲ ਸਿੰਘ ਸੱਚਰ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ। ਸੱਚਰ ਸਾਹਿਬ, ਅੱਜ ਜਿਹੜਾ ਤੁਸੀਂ ਧਰਨਾ ਦਿੱਤਾ ਵਾ ਤੇ ਉਹਦੇ ਬਾਰੇ ਕੀ ਕਹਿਣਾ ਜੀ? ਅੱਜ ਕੇ ਸਾਬਕਾ ਸਾਂਸਦ ਸ਼ਵੇਤ ਮਲਿਕ ਦੀ ਕੋਠੀ ਦਾ ਘਿਰਾਓ ਕਰਨਾ ਸੀਗਾ।
ਸਾਨੂੰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ ਆਦੇਸ਼ ਆਏ ਸਨ ਕਿ ਤੁਸੀਂ ਜ਼ਿਲ੍ਹਾ ਹੈੱਡਕੁਆਟਰਾਂ ਤੇ ਇਕੱਤਰ ਹੋ ਕੇ ਤੇ ਭਾਜਪਾ ਦੇ ਜਿਹੜੇ ਆਗੂ ਨੇ ਉਹਨਾਂ ਦੇ ਘਰਾਂ ਦੇ ਬਾਹਰ ਧਰਨਾ ਦੇਣਾ ਹੈ। ਤੇ ਅਸੀਂ ਜ਼ਿਲ੍ਹਾ ਕਾਂਗਰਸ ਕਮੇਟੀ ਦਿਹਾਤੀ ਦੇ ਪ੍ਰਧਾਨ ਹਰਪ੍ਰੀਤ ਸਿੰਘ ਅਜਨਾਲਾ ਜੀ ਦੀ ਅਗਵਾਈ ਦੇ ਵਿੱਚ ਚਾਰ ਵਿਧਾਨ ਸਭਾ ਹਲਕੇ ਸਾਡੇ ਦਿਹਾਤ ਦੇ ਨੇ, ਮਜੀਠਾ, ਅਟਾਰੀ, ਰਾਜਾ ਸਾਂਸੀ ਤੇ ਅਜਨਾਲਾ, ਇਹਨਾਂ ਚਾਰ ਹਲਕਿਆਂ ਦੇ ਸਾਡੇ ਕਾਂਗਰਸ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਵਰਕਰ ਸਾਹਿਬਾਨ ਅੱਜ ਅਸੀਂ ਕੇਂਦਰ ਦੀ ਮੋਦੀ ਸਰਕਾਰ ਦਾ ਪਿੱਟ ਸਿਆਪਾ ਕਰਨ ਲਈ ਰੋਸ ਧਰਨਾ ਦੇਣ ਲਈ ਅਸੀਂ ਇੱਥੇ ਆ ਰਹੇ ਸਾਂ, ਲੇਕਿਨ ਪੰਜਾਬ ਪੁਲਿਸ ਨੇ ਸਾਨੂੰ ਇੱਥੇ ਹੀ ਰੋਕ ਲਿਆ ਗਿਆ, ਅੱਗੇ ਨਹੀਂ ਜਾਣ ਦਿੱਤਾ ਗਿਆ। ਮੈਂ ਸਮਝਦਾ ਕਿ ਇਹ ਭਗਵੰਤ ਮਾਨ ਦੀ ਇਹਦੇ ਵਿੱਚ ਵੀ ਹੋਏਗੀ ਕਿ ਇਹਨਾਂ ਨੂੰ ਅੱਗੇ ਨਾ ਜਾਣ ਦਿੱਤਾ ਜਾਵੇ, ਕਿਉਂਕਿ ਇਹ ਵੀ ਜਿਹੜੀ ਹੈ ਇਹ ਭਾਜਪਾ ਦੀ ਬੀ ਟੀਮ ਹੈ। ਕਿਉਂਕਿ ਵੈਸੇ ਤਾਂ ਫਰਜ਼ ਬਣਦਾ ਸੀ ਭਗਵੰਤ ਮਾਨ ਦਾ ਵੀ ਕਿ ਉਹ ਵੀ ਕੋਈ ਆਪਣੇ ਚੰਗੇ ਸਖਤ ਬਿਆਨ ਦਿੰਦਾ, ਜੋ ਉੱਥੇ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ ਹੋ ਰਿਹਾ ਹੈ, ਉਹਨਾਂ ਲਈ ਹਾ ਦਾ ਨਾਅਰਾ ਮਾਰਦਾ।
ਲਗਾਤਾਰ ਮੀਟਿੰਗਾਂ ਕਰਵਾ ਰਹੇ ਨੇ ਸੀਐਮ ਭਗਵੰਤ ਮਾਨ, ਜਿਹੜੇ ਕਿ ਕੇਂਦਰ ਦੇ ਮੰਤਰੀ ਵੀ ਪਹੁੰਚ ਰਹੇ ਨੇ ਚੰਡੀਗੜ੍ਹ ਕਿਸਾਨਾਂ ਦੇ।
ਇਹਦਾ ਅੰਦਰ ਵੜ ਕੇ ਮੀਟਿੰਗਾਂ ਕਰਵਾ ਰਿਹਾ ਤੇ ਬਾਹਰ ਸਾਨੂੰ ਇੱਥੇ ਰੋਕਿਆ ਜਾ ਰਿਹਾ, ਇਹਦੀ ਪੁਲਿਸ ਸਾਨੂੰ ਰੋਕ ਰਹੀ ਹੈ, ਸਾਡੇ ਨਾਲ ਤੇ ਸਾਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ।
ਸਿਆਸੀ ਸ਼ੜਯੰਤਰ, ਗੱਲ ਆਖਰੀ ਭਾਜਪਾ ਵੀ ਸਿਆਸੀ ਸ਼ੜਯੰਤਰ ਰਚਿਆ ਗਿਆ ਕਿਸਾਨਾਂ ਨੂੰ, ਹੁਣ ਲੋਕ ਸਭਾ ਇਲੈਕਸ਼ਨ ਨੂੰ ਲੈ ਕੇ ਕਿਸਾਨਾਂ ਨੂੰ ਵਰਤਿਆ ਜਾ ਰਿਹਾ।
ਇਹ ਕੋਈ ਸਿਆਸੀ ਸ਼ੜਯੰਤਰ ਨਹੀਂ, ਕਿਉਂਕਿ ਜੇ ਅਸੀਂ ਗੱਲ ਕਰੀਏ ਪਾਰਟੀ ਭਾਈ ਤੋਂ ਉੱਪਰ ਉੱਠ ਕੇ, ਅਸੀਂ ਸਾਰੇ ਕਿਸਾਨ ਆ, ਅਸੀਂ ਕਿਸਾਨੀ ਕਰਦੇ ਹਾਂ, ਅਸੀਂ ਪਿੰਡਾਂ 'ਚ ਨਹੀਂ, ਸਾਰੇ ਇੱਥੇ ਬੰਦੇ ਆਏ ਨੇ ਉਹ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਕਿਸਾਨੀ ਨਾਲ ਸੰਬੰਧਿਤ ਨੇ। ਸੋ ਇਸ ਕਰਕੇ ਇਹ ਜਿਹੜਾ ਇਹਦਾ ਸ਼ੋਸ਼ਾ ਹੈ, ਇਹ ਮੋਦੀ ਨੂੰ ਆਉਂਦੇ ਨੇ ਕਰਨੇ, ਨਾ ਕਿ ਕਾਂਗਰਸ ਪਾਰਟੀ ਨੂੰ।
ਪਰ ਜਗਜੀਤ ਡੱਲੇਵਾਲ ਜਿਹੜੇ ਕਿ ਕਿਸਾਨਾਂ ਦੇ ਵੱਡੇ ਆਗੂ ਨੇ, ਉਹਨਾਂ ਦਾ ਜਿਹੜਾ ਬਿਆਨ ਆ ਰਿਹਾ ਬਹੁਤ ਵਾਇਰਲ ਹੋ ਰਿਹਾ ਵੀ ਇਹ ਮੋਦੀ ਦਾ ਗ੍ਰਾਫ ਜਿਹੜਾ ਕਾਫੀ ਵੱਧ ਗਿਆ, ਇਸ ਕਰਕੇ ਕਿਸਾਨ ਜਿਹੜੇ ਨੇ ਕਿ ਦਿੱਲੀ ਵੱਲ ਕੂਚ ਕਰ ਰਹੇ ਨੇ।
ਉਹਨਾਂ ਦੇ ਆਪਣੇ ਜਾਤੀ ਇਹ ਸੁਝਾਅ ਹੋ ਸਕਦੇ ਨੇ। ਮੈਂ ਸਮਝਦਾ ਕਿ ਮੋਦੀ ਦਾ ਗ੍ਰਾਫ ਦਿਨੋਂ ਦਿਨ ਗਿਰ ਰਿਹਾ, ਕਿਉਂਕਿ ਇਹ ਅੰਬਾਨੀਆਂ ਤੇ ਅਡਾਨੀਆਂ ਦੀ ਕਠਪੁਤਲੀ ਬਣ ਕੇ ਰਹਿ ਗਿਆ। ਤੁਸੀਂ ਆਉਣ ਦਿਓ ਸਮਾਂ, ਇਹ ਲੋਕ ਉਹਦੇ ਕੋਲੋਂ ਪੁੱਛਣਗੇ ਤੂੰ ਸਾਡੇ ਲਈ ਕੀਤਾ ਕੀ। ਮੈਨੂੰ ਇਹ ਦੱਸ ਦਿਓ ਕਿ ਇਹਨੇ ਇਹਨਾਂ ਦਸਾਂ ਸਾਲਾਂ ਦੇ ਵਿੱਚ ਕਿਹੜੀਆਂ ਪੱਤਰਕਾਰਾਂ ਦੇ ਸਾਹਮਣੇ ਜਿਹੜੀਆਂ ਨੇ ਪ੍ਰੈਸ ਕਾਨਫਰੰਸ ਕੀਤੀਆਂ ਨੇ? ਇਹ ਮਨ ਕੀ ਬਾਤ ਘਰ ਬੈਠਿਆਂ ਹੀ ਕਰਦੇ ਨੇ। ਸਵਾਦ ਤੇ ਤਾਂ ਜੇ ਲੋਕਾਂ ਦੇ ਸਾਹਮਣੇ ਆ ਕੇ ਪ੍ਰੈਸ ਵਾਲਿਆਂ ਦੀਆਂ ਗੱਲਾਂ ਦਾ ਜਵਾਬ ਦੇਣ। ਇਸ ਕਰਕੇ ਲੋਕ ਇਹਨਾਂ ਤੋਂ ਬਹੁਤ ਦੁਖੀ ਨੇ। ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇਹਦੇ ਕੋਲ ਬਦਲਾ ਲੈਣਗੇ।
ਕਿਸਾਨਾਂ ਦਾ ਖੁੱਲ੍ਹ ਕੇ ਸਮਰਥਨ ਕਰ ਰਹੀ ਹੈ ਕਾਂਗਰਸ।
ਮੈਂ ਕਿਹਾ ਜੀ, ਕਿਸਾਨਾਂ ਦੇ ਨਾਲ ਅੱਗੇ ਹੋ ਕੇ ਖਲੋਤੀ ਏ ਅਸੀਂ। ਸਾਨੂੰ ਜੋ ਵੀ ਸਾਡੀ ਪਾਰਟੀ ਸੰਦੇਸ਼ ਸੰਦੇਸ਼ ਦੇਵੇਗੀ, ਅਸੀਂ ਬਿਲਕੁਲ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ ਚਟਾਨ ਦੀ ਤਰ੍ਹਾਂ ਖਲੋਤੇ ਹਾਂ।
ਪਰ ਸਮਝਦੇ ਹੋ ਤੇਈ ਜਿੰਸਾਂ ਤੇ ਐਮਐਸਪੀ ਦੇਣਾ ਕਿਆ ਹੋ ਸਕਦਾ ਕਾਮਯਾਬ ਹੋ ਸਕਦੀ ਸਰਕਾਰ? ਕੇਂਦਰ ਸਰਕਾਰ ਕਾਫੀ ਜ਼ਿਆਦਾ ਖਰਚ ਹੋਣਾ ਇਸ 'ਤੇ।
ਮੈਂ ਕਿਹਾ ਜੀ, ਮੈਨੂੰ ਤਾਂ ਹਾਸਾ ਆਉਂਦਾ ਹੈ ਕਿ ਜਦੋਂ ਚੋਣਾਂ ਹੋਈਆਂ ਸਨ ਸੂਬੇ ਦੀਆਂ ਤੇ ਇੱਕ ਮੈਡਮ ਸੀ, ਉਹ ਕਹਿੰਦੀ ਸੀ ਪੰਜਾਂ ਮਿੰਟਾਂ 'ਚ ਐਮਐਸਪੀ ਕਰ ਦਿਆਂਗੇ। ਮੈਂ ਸਮਝਣਾ ਮੈਡਮ ਗਗਨਜੋਤ ਕੌਰ।
ਮੈਡਮ ਦਾ ਨਾਮ ਕੀ ਹੈ? ਹਾਂ,
ਮੈਂ ਉਹਨੂੰ ਪੁੱਛਣਾ ਚਾਹੁੰਦਾ ਵੀ ਮੈਡਮ, ਤੇਰੇ ਪੰਜ ਮਿੰਟ ਛੱਡ, ਪੰਜ ਘੰਟੇ, ਪੰਜ ਮਹੀਨੇ, ਤੇਰੇ ਕੋਲ ਤੇ ਪੰਜਾਂ ਸਾਲਾਂ ਦੇ ਵਿੱਚ ਵੀ ਨਹੀਂ ਹੋਣਾ। ਇਸ ਕਰਕੇ ਇਹ ਵੀ ਜਿਹੜੀ ਬੀ ਟੀਮ ਹੈ ਨਾ, ਇਹ ਵੀ ਲੋਕਾਂ ਨੂੰ ਕਮਲਿਆਂ ਬਣਾਉਂਦੀ ਹੈ। ਲੋਕ ਇਹਨਾਂ ਤੋਂ ਵੀ ਸੁਚੇਤ ਨੇ ਤੇ ਕੇਂਦਰ ਦੀ ਮੋਦੀ ਸਰਕਾਰ ਤੋਂ ਵੀ ਸੁਚੇਤ ਨੇ।
ਤਾਂ ਜ਼ਿਲ੍ਹਾ ਦਿਹਾਤੀ ਪ੍ਰਧਾਨ ਹਰਪ੍ਰਤਾਪ ਸਿੰਘ ਅਜਨਾਲਾ ਵੀ ਨੇ ਇੱਥੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਇਹਨਾਂ ਦੀ ਅਗਵਾਈ ਵਿੱਚ ਅੱਜ ਜਿਹੜਾ ਕਿ ਸਾਬਕਾ ਸਾਂਸਦ ਸ਼ਵੇਤ ਮਲਿਕ ਦੀ ਕੋਠੀ ਦਾ ਘਿਰਾਓ ਕੀਤਾ ਜਾਣਾ ਸੀਗਾ, ਪਰ ਪੁਲਿਸ ਵੱਲੋਂ ਇਹਨਾਂ ਨੂੰ ਇੱਥੇ ਹੀ ਚੌਂਕ 'ਚ ਰੋਕਿਆ ਗਿਆ। ਭਾਜੀ, ਕੀ ਕਹੋਗੇ ਜੀ ਜਿਹੜਾ ਕਿਸਾਨਾਂ ਦੇ ਲਗਾਤਾਰ ਹਰਿਆਣਾ ਸਰਕਾਰ ਤਸ਼ੱਦਦ ਢਾਹ ਰਹੀ ਹੈ?
ਮੈਂ ਸਮਝਦਾ ਜੀ ਵੀ ਹਰ ਵਿਅਕਤੀ ਦਾ ਕਨਸਟੀਟਿਊਸ਼ਨਲ ਸੰਵਿਧਾਨਿਕ ਹੱਕ ਆ ਵੀ ਉਹ ਜਿੱਥੇ ਮਰਜ਼ੀ ਬੈਠ ਕੇ ਸ਼ਾਂਤਮਈ ਢੰਗ ਨਾਲ ਆਪਣਾ ਰੋਸ ਵੀ ਕਰ ਸਕਦਾ, ਧਰਨਾ ਵੀ ਦੇ ਸਕਦਾ। ਕਿਸਾਨਾਂ ਨੇ ਫੈਸਲਾ ਕੀਤਾ ਵੀ ਜਿਸ ਤਰ੍ਹਾਂ ਅੱਗੇ ਅਸੀਂ ਸਾਲ ਉੱਥੇ ਲਾਇਆ ਸੀ ਦਿੱਲੀ, ਸ਼ਾਂਤਮਈ ਢੰਗ ਨਾਲ ਲਾਇਆ ਸੀ, ਉਸੇ ਢੰਗ ਨਾਲ ਅਸੀਂ ਸ਼ਾਂਤਮਈ ਬਗੈਰ ਕਿਸੇ ਗੱਲ ਤੋਂ ਅਸੀਂ ਉੱਥੇ ਲਾਉਣਾ ਆ। ਲੇਕਿਨ ਉਹ ਧਰਨਾ ਇਹਨਾਂ ਨੇ ਫੈਸਲਾ ਕਰ ਲਿਆ ਵੀ ਇਹਨਾਂ ਨੂੰ ਅਸੀਂ Shambhu Border ਨਹੀਂ ਕ੍ਰਾਸ ਕਰ ਦੇਣਾ, ਹਰਿਆਣੇ ਦੇ ਵਿੱਚ ਨਹੀਂ ਵੜਨ ਦੇਣਾ, ਦਿੱਲੀ ਨਹੀਂ ਪਹੁੰਚਣ ਦੇਣਾ। ਪਹਿਲੀ ਤੇ ਇੱਕ ਗੱਲ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਬੀਜੇਪੀ ਸਰਕਾਰ ਨੂੰ ਭਈ ਜਿਹੜਾ ਨੈਸ਼ਨਲ ਹਾਈਵੇ ਹੈ, ਇਹ ਕਿਹਦੀ ਹੱਕ 'ਚ ਆ? ਇਹ ਕਿਹਦਾ ਹੱਕ ਹੈ ਇਹਦੇ ਤੇ? ਇਹਦੇ ਤੇ ਤਕਰੀਬਨ ਮੈਂ ਸਮਝਦਾ ਵੀ ਕੋਈ ਸਟੇਟ ਗਵਰਨਮੈਂਟ ਦਾ ਹੱਕ ਨਹੀਂ ਹੈ। ਮੈਨੂੰ ਯਾਦ ਆ ਪਿਛਲੀ ਵਾਰ ਕੈਪਟਨ ਅਮਰਿੰਦਰ ਸਿੰਘ ਨੂੰ ਕਿਹਾ ਗਿਆ ਸੀ ਵੀ ਕਿਸਾਨਾਂ ਨੂੰ ਤੁਸੀਂ ਡੱਕੋ, ਕਹਿੰਦੇ ਮੈਂ ਨੈਸ਼ਨਲ ਹਾਈਵੇ ਬੰਦ ਨਹੀਂ ਕਰਾ ਸਕਦਾ, ਇਹ ਨੈਸ਼ਨਲ ਹਾਈਵੇ ਆ, ਮੇਰਾ ਇਹਦੇ ਤੇ ਕੋਈ ਅਧਿਕਾਰ ਨਹੀਂ। ਮੈਂ ਖੱਟਰ ਨੂੰ ਪੁੱਛਣਾ ਚਾਹੁੰਦਾ ਵੀ ਤੇਰਾ ਕੀ ਹੱਕ ਹੈ ਨੈਸ਼ਨਲ ਹਾਈਵੇ ਤੇ? ਤੂੰ ਕਿੱਲ ਲਾ ਤੇ ਤੂੰ ਉੱਥੇ ਸਾਨੂੰ ਡੱਕਤਾ। ਇਹ ਬਿਲਕੁਲ ਗਲਤ ਕਰ ਰਹੇ ਨੇ, ਮੋਦੀ ਦੇ ਕਹਿਣ ਤੇ ਕਰ ਰਹੇ ਵੀ ਇਹਨਾਂ ਦਿੱਲੀ 'ਚ ਨਾ ਆਉਣ ਦਿਓ, ਕਿਉਂਕਿ ਉਹ ਪਬਲਿਸਿਟੀ ਹੋਊਗੀ, ਉਹ ਆਪਣੇ ਡਰ ਉਹਨਾਂ ਨੂੰ ਵੋਟਾਂ ਨਜ਼ਰ ਆ ਰਹੀਆਂ ਵੀ ਸਾਡਾ ਨੁਕਸਾਨ ਨਾ ਹੋਏ। ਨੁਕਸਾਨ ਤੇ ਹੁਣ ਹੋ ਗਿਆ ਜਿਹੜਾ ਹੋਣਾ ਸੀ।
ਪਹਿਲੀ ਪਹਿਲੀ ਮੌਤ ਵੀ ਹੋ ਚੁੱਕੀ ਹੈ ਕਿਸਾਨ ਦੀ।
ਪਹਿਲੀ ਆ ਬੜਾ ਦੁੱਖ ਨਾਲ ਕਹਿਣ ਲੱਗਾ ਵੀ ਜਿੱਥੇ ਗੋਲੀਆਂ ਚੱਲੀਆਂ, ਜਿੱਥੇ ਟੀਅਰ ਗੈਸ ਚੱਲੇ, ਅੱਜ ਇੱਕ ਹੋਰ ਮਾੜੀ ਗੱਲ ਹੋਈ ਹੈ, ਇੱਕ ਕਿਸਾਨ ਦੀ ਮੌਤ ਹੋਈ ਹੈ। ਔਰ ਮੈਂ ਸਮਝਦਾ ਇਹਦੇ ਨਾਲ ਇੰਨਾ ਰੋਸ ਕੱਲਾ ਜਿਹੜੇ ਉੱਥੇ ਬੈਠੇ ਨੇ ਉਹਨਾਂ 'ਚ ਨਹੀਂ, ਹਰ ਪਿੰਡ ਦੇ ਵਿੱਚ, ਹਰ ਗਲੀ ਗਲੀ ਜਿਹੜਾ ਹੈ ਉਹ ਰੋਸ ਪਾਇਆ ਜਾਏਗਾ ਔਰ ਲੋਕਾਂ ਨੇ ਇਹਨਾਂ ਦੇ ਖਿਲਾਫ ਹੋ ਜਾਣਾ ਆ, ਔਰ ਉਹ ਆਲਰੇਡੀ ਹੋ ਹੀ ਚੁੱਕੇ ਨੇ। ਇਹੋ ਹੀ ਇੱਕ ਢੰਗ ਤਰੀਕਾ ਆ ਭਈ ਰੋਸ ਕਰੋ, ਇਹਨਾਂ ਦੇ ਖਿਲਾਫ ਬੋਲੋ, ਇਹਨਾਂ ਦਾ ਜਿਹੜਾ ਆ ਕਿਸਾਨੀ ਹੱਕ ਜਿਹੜਾ ਮੰਗਦੇ ਨੇ ਉਹ ਦਵਾਓ। ਔਰ ਅਸੀਂ ਕਾਂਗਰਸੀ ਸਾਰੇ ਇਹਨਾਂ ਦੇ ਨਾਲ ਆ, ਔਰ ਜਿਹੜੇ ਤਰੀਕੇ ਨਾਲ ਅਸੀਂ ਅੱਜ ਬੋਲ ਕੇ ਹਟੇ ਆ, ਤੁਸੀਂ ਸਾਨੂੰ ਸੁਣਿਆ।
ਕਿਆ ਮੁਮਕਿਨ ਹੈ ਜੀ ਤੇਈ ਫਸਲਾਂ ਤੇ ਐਮਐਸਪੀ ਦੇਣਾ?
ਦੇਖੋ, ਜਿਹੜੀਆਂ ਮੋਸਟ ਇੰਪੋਰਟੈਂਟ, ਜਿਹੜੀਆਂ ਮੈਂ ਸਮਝਦਾ ਵੀ ਜਿਹੜੀਆਂ ਤੇ ਲਾਗੂ ਹੋਣਾ ਚਾਹੀਦਾ, ਜਿਹਦੇ ਤੇ ਕਿਸਾਨੀ ਨਿਰਭਰ ਹੈ, ਉਹਨਾਂ ਫਸਲਾਂ ਤੇ ਲਾਜ਼ਮੀ ਤੁਸੀਂ ਜਿਹੜਾ ਉਹ ਕਰ ਦਿਓ। ਜਿਹੜੀਆਂ ਦੂਜੀਆਂ ਛੋਟੀਆਂ ਮੋਟੀਆਂ ਫਸਲਾਂ ਨੇ ਉਹਨਾਂ ਦੇ ਬੇਸ਼ੱਕ ਰਹਿਣ ਦਿਓ, ਅਸੀਂ ਨਹੀਂ। ਲੇਕਿਨ ਜਿੱਥੋਂ ਤੱਕ ਕਣਕ ਹੈ, ਜਿੱਥੋਂ ਤੱਕ ਝੋਨਾ ਆ, ਮੱਕੀ ਹੈ, ਮੂੰਗੀ ਹੈ, ਇਹੋ ਜਿਹੀਆਂ ਚੀਜ਼ਾਂ ਦੇ ਲਾਜ਼ਮੀ ਜਿਹੜੀ ਐਮਐਸਪੀ ਹੋਣੀ ਚਾਹੀਦੀ ਤਾਂ ਕਿਸਾਨੀ ਬਚੇਗੀ।
ਹੁਣ ਲੋਕ ਸਭਾ ਇਲੈਕਸ਼ਨ ਸਿਰ ਤੇ ਨੇ, ਤਾਂ ਹੁਣ ਭਾਜਪਾ ਇਹੀ ਆਖ ਰਹੀ ਵੀ ਇਹ ਕਿਤੇ ਨਾ ਕਿਤੇ ਪੋਲੀਟੀਕਲ ਸਾਜ਼ਿਸ਼ ਰਚੀ ਜਾ ਰਹੀ ਹੈ।
ਬਿਲਕੁਲ ਸਾਜ਼ਿਸ਼ ਨਹੀਂ। ਉਹਨਾਂ ਨੇ ਵੇਖਿਆ ਵੀ ਇਹ ਸਾਡੀ ਗੱਲ ਨਹੀਂ ਸੁਣਦੇ, ਇਹੋ ਹੀ ਸਮਾਂ ਆ ਵੀ ਇਹਨਾਂ ਨੂੰ ਯਾਦ ਕਰਾ ਦਈਏ। ਉੱਦਾਂ ਤੇ ਉਹ ਸੁਣਦਾ ਹੀ ਨਹੀਂਗਾ, ਉਹ ਤੇ ਇਸ ਵੇਲੇ ਡਿਕਟੇਟਰ ਬਣ ਚੁੱਕਾ। ਜੋ ਹਾਲਾਤ ਉਹਨਾਂ ਨੇ ਬਣਾ ਲਏ ਨੇ, ਜਿਸ ਤਰੀਕੇ ਦੇ ਨਾਲ E D, C B I, income tax, ਕੋਈ ਚੀਜ਼ ਰਹਿਣੀ ਨਹੀਂ ਦਿੱਤੀ, ਜਿੱਥੇ ਮਰਜ਼ੀ ਛਾਪਾ ਮਾਰ।
ਪਰ ਭਾਜਪਾ ਕਹਿ ਰਹੀ ਹੈ ਕਿ ਚਾਰ ਸੌ ਤੋਂ ਪਾਰ ਜਾਵਾਂਗੇ।
ਉਹ ਬਿਲਕੁਲ ਗਲਤ ਗੱਲ ਹੈ ਜੀ। ਜਿਹੜਾ ਮੈਸੇਜ ਇਸ ਵੇਲੇ ਚਲੇ ਗਿਆ ਨਾ ਪਿੰਡਾਂ 'ਚ, ਬਿਲਕੁਲ ਇਹਨਾਂ ਦੀਆਂ ਸੀਟਾਂ ਪਿੰਡਾਂ 'ਚੋਂ ਨਹੀਂ ਜੇ ਆਉਣੀਆਂ। ਇਹ ਜੋ ਮਰਜ਼ੀ ਕਰ ਲੈਣ, ਕਿਉਂਕਿ ਲੋਕ ਇਹਨਾਂ ਦੇ ਤਰੀਕਾਕਾਰ ਤੋਂ ਬਿਲਕੁਲ ਵਿਰੁੱਧ ਹੋ ਗਏ ਨੇ ਔਰ ਲੋਕ ਕਿਸਾਨਾਂ ਦੇ ਨਾਲ ਖੜੇ ਹੋ ਗਏ ਨੇ। ਕਿਉਂ? ਉਹਨਾਂ ਦੀਆਂ ਜਾਇਜ਼ ਮੰਗਾਂ ਨੇ, ਉਹ ਮਿਹਨਤ ਕਰਦੇ ਨੇ, ਉਹ ਸਿਰਫ ਆਪਣੀ ਮਿਹਨਤ ਦਾ ਹੱਕ ਮੰਗਦੇ ਨੇ। ਉਹਦੇ ਕਰਕੇ ਲੋਕ ਟੋਟਲੀ ਉਲਟ ਹੋ ਜਾਣਾ ਇਹਨਾਂ ਦੇ ਤੇ ਇਹਨਾਂ ਦਾ ਜਿਹੜਾ ਚਾਰ ਸੌ ਤੁਸੀਂ ਕਹਿੰਦੇ ਹੋ, ਮੈਨੂੰ ਲੱਗਦਾ ਇਹਨਾਂ ਦੀ ਸਰਕਾਰ ਹੀ ਨਹੀਂ ਬਣੀ।
ਤਾਂ ਹਰਪ੍ਰਤਾਪ ਸਿੰਘ ਅਜਨਾਲਾ, ਜਿਹੜੇ ਕਿ ਜ਼ਿਲ੍ਹਾ ਕਾਂਗਰਸ ਦਿਹਾਤੀ ਦੇ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਵਿੱਚ ਅੱਜ ਜਿਹੜਾ ਕਿ ਇੱਥੇ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਤੇ ਕਿਸਾਨਾਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕੀਤੀ ਗਈ ਹੈ ਔਰ ਉਹਨਾਂ ਵੱਲੋਂ ਇਹੀ ਆਖਿਆ ਜਾ ਰਿਹਾ ਵੀ ਇਸ ਵਾਰ ਜਿਹੜਾ ਕਿ ਭਾਜਪਾ ਦਾਅਵਾ ਕਰ ਰਹੀ ਹੈ ਚਾਰ ਸੌ ਤੋਂ ਪਾਰ, ਲੇਕਿਨ ਐਤਕੀ ਸਰਕਾਰ ਜਿਹੜੀ ਕਿ ਉਹਨਾਂ ਦੀ ਬਿਲਕੁਲ ਨਹੀਂ ਬਣੇਗੀ, ਕਿਉਂਕਿ ਕਿਸਾਨਾਂ ਤੇ ਵੱਡਾ ਤਸ਼ੱਦਦ ਜਿਹੜਾ ਕਿ ਭਾਜਪਾ ਸਰਕਾਰ ਵੱਲੋਂ, ਹਰਿਆਣਾ ਸਰਕਾਰ ਵੱਲੋਂ ਜਿਹੜਾ ਕਿ ਉਹ ਢਾਇਆ ਜਾ ਰਿਹਾ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।